ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆਪਾਂ ਵੀਡੀਓ ਬਣਾ ਰਹੇ ਹਾਂ, ਕਾਲੇ ਵਾਲਾ ਮੋੜ ਤੇ, ਜਿਹੜਾ ਅੰਮ੍ਰਿਤਸਰ ਵਾਲਾ ਬਾਈਪਾਸ ਆ, ਲਾਗੇ ਬਾਬਾ ਦਰਸ਼ਨ ਸਿੰਘ ਦਾ ਡੇਰਾ ਤੇ ਲਾਗੇ ਸਾਡਾ ਪਿੰਡ। ਜਗ੍ਹਾ ਵਾ ਜਿਹੜੀ ਘੁੰਮਣ ਵਾਸਤੇ ਬਣੀ ਆ, ਕਾਫੀ ਮਸ਼ਹੂਰ ਜਗ੍ਹਾ ਹੈ ਇੱਥੇ ਤੇ ਕਾਫੀ ਖੂਬਸੂਰਤ ਬਣੀ ਆ। ਟੂਰਿਸਟ ਪਲੇਸ ਆ ਜਿਹੜੀ ਉਹ, ਉਹਦਾ ਨਾਮ ਜਿਹੜਾ ਹੈਗਾ ਸਾਡਾ ਪਿੰਡ ਆ। ਤੇ ਉਹਦੇ ਲਾਗੇ ਹੀ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਵਾ, ਜਿਹੜਾ ਮੇਨ ਬਾਈਪਾਸ ਦੇ ਉੱਪਰ ਹੀ ਬਾਬੇ ਦਰਸ਼ਨ ਸਿੰਘ ਦੇ ਡੇਰੇ ਲਾਗੇ। ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਨਾਰਮਲ ਰੇਟ 'ਚ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਕੋਈ ਸੂਈ ਆ ਤੇ ਕੋਈ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਮਿਹਰਾਂ ਬਾਬੇ ਦੀ।
ਚਲੋ ਵਧੀਆ, ਬੜੇ ਦਿਨ ਪਾਤੇ ਜੀ।
ਦਿਨ ਪਾਤੇ, ਤੁਹਾਨੂੰ ਫੋਨ ਕਰੀ ਤੇ ਤੁਹਾਡਾ ਵੀ ਨਹੀਂ ਟਾਈਮ ਹੁੰਦਾ।
ਹਾਂਜੀ ਹਾਂਜੀ।
ਹਾਂਜੀ, ਤਾਂ ਕਰਕੇ ਫਿਰ ਇਦਾਂ ਹਾਂਜੀ, ਰਲਦਾ ਨਹੀਂ, ਹਾਂਜੀ।
ਕਈ ਵਾਰੀ ਟਾਈਮ ਨਹੀਂ ਰਲਦਾ ਆਪਣਾ। ਠੀਕ ਹੈ, ਤੇ ਭਾਅ ਅੱਗੇ ਵਾਂਗੂ ਅੱਜ ਵੀ ਹੌਲੇ ਹੌਲੇ ਹੀ?
ਹੌਲੇ ਹੌਲੇ ਭਾਅ, ਤੋਕੜਾਂ ਦੇ ਭਾਅ ਹੀ ਨੇ ਸੱਜਣਾ ਵੀ।
ਠੀਕ ਹੈ।
ਹਾਂਜੀ।
ਕਈ ਵੀ ਸਾਨੂੰ ਪੁੱਛ ਰਹੇ ਹੁੰਦੇ ਕਿ ਜਸਬੀਰ ਭਾਈ ਦੀ ਵੀਡੀਓ ਨਹੀਂ ਪਾਈ, ਇਹ ਛੋਟੇ ਭਾਅ ਹੁੰਦੇ ਉਹਨਾਂ ਕੋਲ।
ਮੈਂ ਨਾ ਸੋਨੂ ਕੋਲ ਵੀ ਲਿਆਂਦੀਆਂ ਗਾਈਆਂ ਦੋ, ਪ੍ਰੇਮ ਕੋਲ ਵੀ ਲਿਆਂਦੀਆਂ ਸੀ।
ਅੱਛਾ, ਪ੍ਰੇਮੇ ਭਾਈ, ਸੋਨੂ ਭਾਈ ਜਨਾਲੇ ਵਾਲੇ, ਉਹਨਾਂ ਤੋਂ।
ਮੈਂ ਕਿਹਾ ਸਵੇਰੇ ਵੀਡੀਓ ਪਾਉਣੀ ਤੇ ਉਹ ਸੋਨੂ ਵਾਲੀ ਵੀ ਆਉਂਦੇ ਵੇਖ ਗਈ।
ਅੱਛਾ।
ਤੇ ਪ੍ਰੇਮ ਵਾਲੀ ਵੀ ਵੇਖ ਗਈ, ਇੱਕ ਪ੍ਰੇਮ ਨੇ ਉੱਥੇ ਵੇਚਤੀ ਸੀ ਆਪਣੀ ਗਾਈ।
ਅੱਛਾ ਅੱਛਾ।
ਹਾਂਜੀ।
ਠੀਕ ਹੈ।
ਮੈਂ ਉੱਥੇ ਖੜ ਕੇ ਵੇਚਣੀ, ਚੱਲ ਇੱਥੇ ਵੇਚਦੇ, ਠੀਕ।
ਠੀਕ ਹੈ।
ਹਾਂਜੀ।
ਇਸ ਤਰ੍ਹਾਂ ਕਿ ਆਈ ਚਲਾਈ ਚੱਲਦੀ ਰਹਿੰਦੀ ਹੈ ਅੱਗੇ।
ਚੱਲਦੀ, ਇਹ ਵੀ ਦਾਲ ਫੁਲਕਾ ਬਣਨਾ ਚਾਹੀਦਾ ਵਾ।
ਠੀਕ ਹੈ।
ਚਲੋ ਲਿਆ ਕੇ ਇੱਥੇ ਵੀ ਵੇਚਣੀ, ਚਲੋ ਉੱਥੇ ਉਹਨੇ ਵੇਚਤੀ, ਵਧੀਆ ਰਿਹਾ ਹੈ।
ਠੀਕ ਹੈ, ਉਸ ਤਰ੍ਹਾਂ ਵੱਧ ਪੈਣੀਆਂ ਹੋਣੀਆਂ ਗਾਵਾਂ।
ਹਾਂਜੀ।
ਹੁਣ ਤਿੰਨ ਹੀ ਆ, ਹਨਾ?
ਹਾਂ, ਹੁਣ ਤਿੰਨ ਹੀ ਆ।
ਚਲੋ, ਨਾਮ ਦੱਸ ਦੇ ਇੱਕ ਵਾਰੀ।
ਨਾਮ ਜਸਵੀਰ ਸਿੰਘ।
ਹਾਂਜੀ।
ਤੇ ਆਪਣੇ ਨਾ ਬਾਬੇ ਦਰਸ਼ਨ ਸਿੰਘ ਦਾ ਡੇਰਾ ਬਿਲਕੁਲ ਲਾਗੇ ਆਪਣੇ।
ਨਾਲ ਹੀ ਆ ਨਾ, ਕਾਫੀ ਮਸ਼ਹੂਰ ਹੈ ਇੱਥੇ ਗੁਰਦੁਆਰਾ ਸਾਹਿਬ ਹੈ ਬਾਬਾ ਦਰਸ਼ਨ ਸਿੰਘ ਦਾ।
ਅੱਧਾ ਕਿਲੋਮੀਟਰ ਆਪਣੇ ਸਾਡਾ ਪਿੰਡ ਜਿਹੜਾ ਘੁੰਮਣ ਫਿਰਨ ਵਾਸਤੇ ਬਣਿਆ ਵਾ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਬਾਈਪਾਸ ਦੇ, ਹਨਾ?
ਬਾਈਪਾਸ ਦੇ ਨਾਲ ਹੀ ਬਿਲਕੁਲ। ਹਾਂਜੀ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 88725 25946।
ਹਾਂਜੀ। ਠੀਕ ਹੈ। ਇਹ ਉਧਰੋਂ ਜਦੋਂ ਆਪਾਂ ਗੋਲਡਨ ਗੇਟ ਵੱਲ ਆਉਣਾ ਵਾ, ਤੇ ਏਅਰਪੋਰਟ ਵਾਲਾ ਵੀ ਪੁਲ ਲੰਘ ਕੇ, ਤੇ ਰਾਮ ਤੀਰਥ ਵਾਲਾ ਵੀ ਪੁਲ ਲੰਘ ਕੇ ਤੇ ਅਗਲਾ ਪੁਲ ਤੁਹਾਡਾ।
ਹਾਂਜੀ। ਹਾਂਜੀ। ਰਾਮ ਤੀਰਥ ਤੋਂ ਸਾਰੇ 4 ਕਿਲੋਮੀਟਰ ਜੇ।
ਹਾਂਜੀ।
ਤੇ ਗੁਮਟਾਲਾ ਬਾਈਪਾਸ ਤੋਂ 4 ਕਿਲੋ ਉਹ ਆ।
ਠੀਕ ਹੈ।
ਗੋਲਡਨ ਗੇਟ ਤੋਂ ਇੱਥੋਂ ਜੇ ਬਾਜ਼ਾਰ ਵੀ ਦੇ ਆਈਏ, ਫੇਰ ਤੇ ਹੈਗਾ ਵਾ ਕੁਝ 12 ਕੁ ਕਿਲੋਮੀਟਰ।
ਹਾਂਜੀ। ਠੀਕ ਹੈ।
ਤੇ ਜੇ ਬਾਈਪਾਸ ਜਾਈਏ ਫਿਰ ਜ਼ਿਆਦਾ, ਫਿਰ 15-16 ਕਿਲੋਮੀਟਰ ਪੈਂਦਾ ਜੇ।
ਠੀਕ ਹੈ ਜੀ।
ਹਾਂਜੀ।
ਤੇ ਹੈ ਬਾਈਪਾਸ ਤੇ ਹੀ ਆ ਆਪਣਾ।
ਹਾਂਜੀ,
ਚਲੋ, ਸ਼ੁਰੂਆਤ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ। ਥਣ ਇਹਦੇ ਦੇਖ ਸਕਦੇ ਜੇ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹਨੂੰ ਅੱਜ 4-5 ਦਿਨ ਹੋ ਗਏ ਸੂਈ ਨੂੰ।
4-5 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਬੱਚਾ ਕੀ ਮਗਰ?
ਵੱਛੀ ਮਗਰ ਇਹਦੇ ਤੇ ਬੋਲਾ ਹੀ ਥੱਲੇ ਹੋਊਗਾ 7 ਹੋ ਜੇ, 8 ਹੋ ਜੇ।
ਅੱਛਾ।
7-8 ਕਿਲੋ ਬੋਲਾ ਹੀ ਆ।
ਇਹ ਆ ਕਿ ਸਾਂਭੀ ਘੱਟ ਆ ਕਿਸੇ ਨੇ, ਹਨਾ?
ਸਾਂਭੀ ਕਿਸੇ ਨੇ ਸਾਂਭੀ ਨਹੀਂ ਜੀ, ਵੇਖ ਚਾਰੂ ਵੀ ਬੜੀ ਗਿਆ, ਤੂੜੀ ਖਾਈ ਜਾਂਦੀ ਜੇ।
ਹਾਂਜੀ ਹਾਂਜੀ।
ਜਦੋਂ ਕਿਸੇ ਨੇ ਪਾਉਣਾ ਕੱਖ ਨਹੀਂ ਤੇ ਫਿਰ ਚੋਣਾ ਵੀ ਓਨਾ ਕੀ ਹੈ ਗੱਲ ਤੇ।
ਹਾਂਜੀ ਹਾਂਜੀ।
ਇਹ ਵੀ ਚਾਰੂ ਚੰਗੀ ਹੈ, ਬਾਕੀ ਸਾਂਭੀ ਨਹੀਂ ਕਿਸੇ ਨੇ।
ਬਾਕੀ ਇਹ ਕਿ ਗਾਂ ਦੇ ਹਿਸਾਬ ਨਾਲ ਬੱਚਾ ਥੋੜਾ ਪਲਿਆ ਵਾ।
ਹਾਂਜੀ, ਪਲਿਆ ਬੱਚਾ, ਵੱਛੀ ਮਗਰ ਇਹਦੇ।
ਤੋਰੋ ਹਾਂ ਕਰੀ ਨੂੰ। ਹੁਣ 7 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਹੈਗਾ ਵਾ। ਬੱਚਾ ਤੁਹਾਨੂੰ ਦਿਖਾ ਦਿੰਦੇ, ਤਾਜ਼ਾ ਹੀ ਜਿਹੜਾ ਬਿਲਕੁਲ। ਆਹ ਵੱਛੀ ਆ, ਨਾੜੂ ਨੂੰ ਜਿਹੜਾ ਨਾਲ ਹੀ ਹਾਲੇ। ਆਹ ਦੇਖ ਸਕਦੇ, ਤਾਜ਼ੀ ਆ। ਆਜੋ, ਲੈ ਆਓ ਜੀ।
ਲੈ ਜਾਓ ਜੀ। ਬਾਕੀ ਇਹ ਆ ਕਿ ਸਾਰੀਆਂ ਗਰਮੀਆਂ ਜਿਹੜਾ ਚਾਹ ਪਾਣੀ ਦਾ ਘਰ ਦਾ ਵਧੀਆ ਸਾਰੀ ਜਾਊਗੀ, ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਸਾਰੇ?
ਹਾਂਜੀ, ਥਣ ਥੁਣ ਓਕੇ, ਠੰਡੀ ਆ, ਭਾਵੇਂ ਇਦਾਂ ਬਹਿ ਜਾਈਏ ਥੱਲੇ।
ਅੱਛਾ, ਕਿੰਨਾ ਰੱਖਣਾ ਇਹਦਾ ਮੁੱਲ?
ਠੰਡੀ ਬਿਨਾਂ ਰੱਸੀ ਤੋਂ ਚੋਈ ਦੀ ਆ। ਮੁੱਲ ਤੇ ਤੋਕੜਾਂ ਵਾਲਾ ਕਰ ਦੇਣਾ ਅੱਜ।
ਅੱਛਾ
ਹਾਂਜੀ, ਮੁੱਲ ਤਾਂ ਭਾਵੇਂ 22 ਕਰੀਏ ਭਾਵੇਂ 20 ਕਰੀਏ, 18,000 ਦੀ ਦੇ ਦਾਂਗੇ।
ਅੱਛਾ, 18,000 ਦੀ ਦੇ ਦੋਗੇ, ਬਾਕੀ ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ।
ਹਾਂਜੀ ਹਾਂਜੀ, ਮੋੜ ਕਰ ਦਾਂਗੇ ਸੋੜ, ਕੋਈ ਵੀਰ ਭਰਾ ਫੋਨ ਲਾਵੇ ਮਾਨ ਤਾਨ ਪੂਰਾ ਕਰਾਂਗੇ ਇਹਦੇ।
ਠੀਕ ਹੈ ਜੀ। ਅੱਛਾ, ਤੇ ਆਹ ਬੱਚੇ ਤੋਂ ਬਿਨਾਂ ਹੀ ਆ ਗਈ ਹਨਾ, ਚੰਗੇ ਕੱਦ ਕਾਠ ਵਾਲੀ, ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਹਾਂਜੀ,
ਦੁੱਧ ਕਿੰਨਾ ਜੀ ਇਹਦੇ ਕੋਲ?
ਇਹ ਥੱਲੇ ਦੁੱਧ 7 ਕਿਲੋ ਜੇ।
7 ਕਿਲੋ ਹੈਗਾ ਪੱਕਾ ਦੁੱਧ।
ਹਾਂ, ਰਾਤੀ ਆਈ ਆ, ਦੋ ਟਾਈਮ ਚੋ ਕੇ ਲਿਆਂਦੀ ਆਪਾਂ।
ਅੱਛਾ ਅੱਛਾ, ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ।
ਹਾਂਜੀ,
ਉਸ ਤਰ੍ਹਾਂ ਠੰਡੀ ਤੇਰੀ ਆ ਵੀ।
ਬਾਕੀ ਹਰਪ੍ਰੀਤ ਜੀ ਨਾ ਦੱਸਦੇ 2.5 ਮਹੀਨੇ ਦੀ ਗੱਭਣ ਆ, ਬਾਕੀ ਆਪਾਂ ਖਾਲੀ ਕਰਕੇ ਲਿਆਂਦੀ, ਖਾਲੀ ਕਰਕੇ ਦੇਣੀ ਕਿਸੇ ਭਰਾ ਨੂੰ।
ਅੱਛਾ ਅੱਛਾ, ਚੈੱਕ ਨਹੀਂ ਕਰਾਈ ਤੁਸੀਂ?
ਚੈੱਕ ਨਹੀਂ ਕਰਾਈ ਤੇ ਨਿਕਲ ਵੀ ਆਉਂਦੀਆਂ ਨੇ, ਇਹ ਨਹੀਂ ਵੀ ਨਹੀਂ ਨਿਕਲਦੀਆਂ।
ਆ ਤੁਹਾਡੀਆਂ ਵੀ ਕਈ ਵਾਰੀ ਨਿਕਲਦੀਆਂ ਹੀ ਆ ਪਿੱਛੋਂ, ਕਈ ਵਾਰੀ ਖਾਲੀ ਲਿਆਈ ਦੀਆਂ ਤੇ ਗਾਂ ਤੁਸੀਂ ਚੈੱਕ ਕਰਾਉਂਦੇ ਤੇ ਨਿਕਲ ਆਉਂਦੀਆਂ ਵਾ।
ਗਾਈਆਂ ਵਾਧੂ ਕਾਫੀ ਨਿਕਲੀਆਂ ਨੇ ਗਾਈਆਂ ਹੁਣ। ਹਾਂਜੀ, ਨਿਕਲ ਆਉਂਦੀਆਂ, ਨਿਕਲ ਆਉਂਦੀਆਂ ਜੀ।
ਠੀਕ ਹੈ ਜੀ। ਬਾਕੀ ਕੋਈ ਚੈੱਕ ਕਰਾ ਲੇ ਇੱਕ ਵਾਰੀ ਜਾ ਕੇ। ਕਈ ਵਾਰੀ ਡੇਅਰੀਆਂ ਚੋਂ ਆਈਆਂ ਹੁੰਦੀਆਂ, ਟੀਕੇ ਭਰਾਏ ਹੁੰਦੇ ਆ। ਲਾਗੇ ਬੰਨੇ ਜਿਹੜੀਆਂ ਡੇਅਰੀਆਂ ਕਾਫੀ ਆ ਵੀਰ ਜੀ ਉਹਨਾਂ ਦੇ, ਉਹ ਫਿਰ ਜਿਹੜੀਆਂ ਬੱਚੇ ਤੋਂ ਬਿਨਾਂ ਜਾਂ ਤੋਕੜ ਗਾਵਾਂ ਫਿਰ ਉਹ ਕੱਢਣੀਆਂ ਹੁੰਦੀਆਂ ਉਹਨਾਂ ਨੇ। ਬਾਕੀ ਉਸ ਤਰ੍ਹਾਂ ਇਹ ਆ ਕਿ ਚੰਗੇ ਕੱਦ ਕਾਠ ਵਾਲੀ ਜਰਸੀ ਆ ਜਿਹੜੀ, HF ਗਾਵਾਂ ਵਰਗਾ ਕੱਦ ਆ ਤੇ ਥੱਲਿਆਂ ਵੀ ਥਣ ਹਵਾਨਾ ਵੀ ਚੰਗਾ। ਤੇ ਕਿੰਨਾ ਰੱਖੀ ਇਹਦਾ ਫਿਰ ਮੁੱਲ ਆਪਾਂ?
ਹਰਪ੍ਰੀਤ ਜੀ ਮੁੱਲ ਤੇ ਕਰਦੇ ਆ 20,000 ਰੁਪਇਆ
ਅੱਛਾ,
ਤੇ 18,000 ਦੀ ਦੇ ਦਾਂਗੇ,
18 ਦੀ ਨਾ ਦਈਏ, ਹੋਰ ਕਰੀਏ ਜਾਇਜ਼,
ਹੋਰ 2,000 ਕਰ ਦੇਣੇ।
ਪੂਰੇ 15 ਦੀ ਜਾਣ ਦਾ ਫਿਰ।
ਠੀਕ ਹੈ ਜੀ।
ਠੀਕ ਹੈ।
ਤੇ ਬਾਕੀ ਹਰਪ੍ਰੀਤ ਜੀ ਇਹ ਨਾ 100% ਚੈੱਕ ਹੋਊ, ਨਿਕਲੂਗੀ ਗਾਈ, ਕਿਉਂਕਿ ਸਾਨੂੰ ਪਤਾ ਨਾ, ਉਹ ਕਹਿੰਦੇ ਵੀ ਅਸੀਂ ਇੱਕ ਵਾਰੀ ਟੀਕਾ ਭਰਾਈ ਦੁਬਾਰਾ ਬੋਲਦੀ ਨੀ ਗੀ।
ਅੱਛਾ, ਖਾਲੀਆਂ 'ਚ ਹੀ ਆਈ ਤੇ ਖਾਲੀਆਂ 'ਚ ਹੀ ਜਾਣੀ ਹੈ।
ਬਾਕੀ ਦੇਣੀ ਆਪਾਂ ਖਾਲੀ ਕਰਕੇ ਆ। ਹਾਂ, ਬਾਕੀ ਉਹ ਘਰ ਵਾਲੇ ਕਹਿੰਦੇ ਵੀ 2.5 ਮਹੀਨੇ ਹੋ ਗਏ ਬਣੀ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦੇ ਕੋਲ ਦੁੱਧ ਕਿੰਨਾ ਜੀ
ਇਹਦੇ ਕੋਲ ਦੁੱਧ ਹੈਗਾ ਜੀ 6 ਲੀਟਰ।
ਹੈਗਾ? ਪੱਕਾ ਦੁੱਧ 6 ਲੀਟਰ ਇਹਦੇ ਕੋਲ।
ਹਾਂਜੀ, ਪੱਕਾ ਪੱਕਾ, ਠੰਡੀ ਠੰਡੀ ਬੜੀ ਏ।
ਠੀਕ ਆ, ਲਿਆ ਤੋਰ ਦੋ ਇਹਨਾਂ ਨੂੰ।
ਹਾਂਜੀ, ਇਹ ਹੁਣੇ ਚੋਈ ਹੈ ਜੇ, ਉਹ ਵੀ ਲੱਗੇ ਚੋਣ ਤੋਂ ਮੁੜ ਕੇ ਤੁਸੀਂ ਆ ਗਏ।
ਅੱਛਾ ਠੀਕ ਆ।
ਹਾਂਜੀ, ਇਹਦੀ ਹੋ ਗਈ, ਪਰਲੀ ਦੀ ਹੋ ਗਈ ਚਵਾਈ।
ਅੱਛਾ, ਇਹਦੀ ਚਵਾਈ ਕਰਤੀ ਆ, ਉਹ ਗਾਂ ਵੀਡੀਓ 'ਚ ਨਹੀਂ ਪਾਉਣੀ, ਉਹਦੀ ਵੀ ਚਵਾਈ ਹੋ ਗਈ ਆ ਤੇ ਇਹਦੀ ਵੀ ਹੋ ਗਈ ਆ। ਤੋਰ ਦੋ ਜੀ। ਬਾਕੀ ਇਹ ਹੈ ਕਿ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਕਿ ਥੋੜੇ ਦੁੱਧ ਵਾਲੀ ਆ, ਚਵਾਈ ਆਪਣੀ ਕਰਕੇ ਖੜਿਆ ਕਰੋ। ਬਾਕੀ ਸਵੇਰੇ ਸਵੇਰੇ ਦਾ ਟਾਈਮ ਹੈ, 6:30 ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ।
ਉਸ ਤਰ੍ਹਾਂ ਕੱਦ ਕਾਠ ਬੋਡੀ weight ਇਹਦਾ ਵੀ ਚੰਗਾ। ਲੈ ਆਓ ਜੀ। ਇਹੋ ਜਿਹੀਆਂ ਸੱਜਰ ਗਾਵਾਂ ਵੀ ਜਿਹੜਾ ਚੰਗਾ ਦੁੱਧ ਕੱਢਦੀਆਂ ਵਾ। ਇਹ ਆ ਕਿ ਰੰਗ ਰੂਪ ਦੀ ਚੰਗੀ ਹੈ। ਬਾਕੀ ਬੇਨਤੀ ਸਾਡੇ ਵੀਰਾਂ, ਸਾਰੇ ਵੀਰਾਂ ਅਗਾੜੀ ਇਹੀ ਆ ਕਿ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਤੁਸੀਂ ਆਪਣੀ ਆਪ ਤਸੱਲੀ ਕਰਕੇ ਖੜਨੀ ਆ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ। ਬਾਕੀ ਤੁਸੀਂ ਆਪ ਆਉਣਾ ਵਾ, ਨਹੀਂ ਵੀ ਆ ਸਕਦੇ, ਵੀਡੀਓ ਕਾਲ ਤੇ ਚਵਾ ਲਓ। ਪੈਸੇ ਤੁਸੀਂ ਖਰਚਣੇ, ਹਰ ਤਰ੍ਹਾਂ ਦੀ ਚੀਜ਼ਾਂ ਵੇਖਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਹਰਪ੍ਰੀਤ ਜੀ ਮੁੱਲ ਤੇ ਕਰਦੇ 24,000 ਰੁਪਇਆ।
ਅੱਛਾ।
ਤੇ ਬਾਕੀ ਇਹੋ ਜਿਹੀਆਂ ਵੱਛੀਆਂ ਜਿਹੜੀਆਂ ਕੰਜ ਲਈਏ, ਉਹ ਵੀ 15-15 ਹਜ਼ਾਰ ਦੀਆਂ ਵਿਕਦੀਆਂ ਨੇ ਗੱਲ ਤੇ। ਇਹ ਚਲੋ ਦੁੱਧ ਵੀ ਦੇਈ ਜਾਂਦੀ ਆ।
ਹਾਂਜੀ।
ਤੇ ਗਾਂ ਜੇ ਨਿਕਲ ਆਵੇ ਤੇ ਗਾੜੀਆਂ ਅਗਲੇ ਦੀ ਕਿਸਮਤ, ਬਾਕੀ ਆਪਾਂ ਖਾਲੀ ਕਰਕੇ ਦੇਣੀ ਆ।
ਹਾਂਜੀ।
ਇਹ ਉਦਾਂ ਇਹ 2.5-3 ਮਹੀਨੇ ਹੋ ਗਏ ਇਹਨੂੰ ਬਣੀ ਨੂੰ ਕਹਿੰਦੇ।
ਅੱਛਾ।
ਤੇ ਦੇ ਦੀ ਹਰਪ੍ਰੀਤ ਜੀ 18,000 ਦੀ।
18,000 ਦੀ ਇਹ ਵੀ ਦੇ ਦੇਣੀ।
ਹਾਂਜੀ।
ਵਿੱਚੋਂ ਛੋਟ ਛਾਟ ਕਰ ਦੋਗੇ?
ਕੋਈ ਨੀ, ਮਾਣ ਤਾਣ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਫੋਨ ਲਾਵੇ ਇੱਕ ਵਾਰੀ, ਹਨਾ? ਠੀਕ ਹੈ ਜੀ।
ਹਰਪ੍ਰੀਤ, ਇਹ ਮਿਲਦੀ ਜੇ ਰੱਸੀ ਤੋਂ ਬਗੈਰ, ਭਾਵੇਂ ਏਦਾਂ ਬਹਿ ਜੇ, ਇਹਨੂੰ ਰੱਸੀ ਪਾਉਣੀ ਪੈਂਦੀ, ਵੰਡ ਪਾਉਣਾ ਪੈਂਦਾ ਵਾ।
ਅੱਛਾ, ਇਹਨੂੰ ਰੱਸੀ ਵੀ ਤੇ ਵੰਡ ਵੀ ਪਾਉਣਾ ਪੈਂਦਾ ਤੇ ਇਹਨੂੰ ਜਿਸ ਤਰ੍ਹਾਂ ਮਰਜ਼ੀ ਚੋਲੋ।
ਤੇ ਆਹ ਜਿਹੜੀ ਪਰਲੀ ਹਰਪ੍ਰੀਤ ਜੀ, ਇਹ ਜਿਹੜੀ ਇਹ ਵੀ ਰੱਸੀ ਤੋਂ ਬਗੈਰ ਜੇ।
ਠੀਕ ਆ।
ਇਹ ਵੀਰ ਭਰਾ ਵੇਖ ਲੈ, ਨਾਲੇ ਹੈ ਵੀ ਲਿੱਸੀ ਜੇ, ਕਿਉਂਕਿ ਮੁੜ ਕੇ ਕੋਈ ਇੱਥੇ ਆ ਕੇ ਸਾਈ ਪਾ ਕੇ ਕਹਵੇ ਲਿੱਸੀ ਆ ਜੋ ਆ।
ਹਾਂਜੀ।
ਕਿਉਂਕਿ ਲਿੱਸੀ ਆ ਤੇ ਹੈ ਵੀ ਕੱਦ ਵੀ ਹਿਸਾਬ ਦਾ ਏਡਾ ਵੱਡਾ ਕੱਦ ਨਹੀਂਗਾ।
ਹਾਂਜੀ ਹਾਂਜੀ।
ਕਿਉਂਕਿ ਮੁੜ ਕੇ ਕੋਈ ਸਾਈ ਪਾ ਕੇ ਆ ਕੇ ਕਹਵੇ ਵੀ ਨਹੀਂ ਅਸੀਂ ਨਹੀਂ ਖੜੀ ਤੇ, ਕਿਉਂਕਿ ਮੁੜ ਕੇ ਦੂਜੇ ਦੀ ਵੀ ਅਸੀਂ ਨਾ ਕਰ ਦਿੰਦੇ ਆ।
ਹਾਂਜੀ ਹਾਂਜੀ।
ਸਾਡੀ ਵਿਕ ਗਈ ਆ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਖੜੇ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।